ਖਾਲਸਾ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਵਡਭਾਗੇ ਹੋ, ਵੱਡੇ ਭਾਗਾਂ ਵਾਲੇ ਹੋ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਕਰਕੇ ਜਾਂ ਆਪੋ ਆਪਣੇ ਘਰਾਂ ਵਿੱਚ ਆਪਣੇ ਨਿੱਜੀ ਕੰਮਕਾਰ ਵਿਹਾਰ ਕਰਦਿਆਂ ਹੋਇਆਂ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਨਾਲ ਜੁੜੇ ਹੋ। ਸਤਿਗੁਰ ਜੀ ਕਿਰਪਾ ਕਰਨ, ਸਰਬੱਤ ਸੰਗਤਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ, ਕਿਰਪਾ ਭਰਿਆ ਹੱਥ ਰੱਖਣ, ਨਾਮ ਬਾਣੀ ਦੀਆਂ ਦਾਤਾਂ ਬਖਸ਼ਣ, ਚਰਨਾਂ ਕਮਲਾਂ ਨਾਲ ਇਸੇ ਤਰ੍ਹਾਂ ਜੁੜੇ ਰਹਿਣ ਦਾ ਸਾਨੂੰ ਸਭ ਨੂੰ ਬਲ ਬਖਸ਼ਣ। ਆਓ, ਜਿੱਥੇ ਕਿ ਅਸੀਂ ਗੁਰਬਾਣੀ ਦੀ ਪਾਵਨ ਪਵਿੱਤਰ ਛਤਰ ਛਾਇਆ ਦੇ ਹੇਠ ਸਤਿਗੁਰਾਂ ਦੇ ਪਾਵਨ ਪਵਿੱਤਰ ਬਚਨਾਂ ਦੇ ਕੁੰਭ ਸਰੋਵਰ ਦੇ ਵਿੱਚ ਟੁੱਬੀਆਂ ਲਾਈਆਂ ਨੇ, ਉੱਥੇ ਹੀ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਸਤਿਗੁਰ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਬਾਣੀ ਦੀ ਕਥਾ ਵਿਚਾਰ ਦੇ ਨਾਲ ਅਗਲੇ ਕੁਝ ਕੁ ਮਿੰਟਾਂ ਵਾਸਤੇ ਆਪਾਂ ਜੁੜੀਏ, ਮਨੋਬਿਰਤੀਆਂ ਨੂੰ ਇਕਾਗਰ ਕਰੀਏ, ਚਿੱਤ ਨੂੰ ਕੇਵਲ ਤੇ ਕੇਵਲ ਗੁਰੂ ਚਰਨਾਂ ਨਾਲ ਜੋੜ ਕੇ ਪਾਵਨ ਪਵਿੱਤਰ ਬਾਣੀ ਦੇ ਪਾਵਨ ਉਪਦੇਸ਼ ਨੂੰ ਸਮਝਣ ਦਾ ਆਪਾਂ ਸਾਰੇ ਯਤਨ ਕਰੀਏ। ਅੱਜ ਜੋ ਸਾਨੂੰ ਹੁਕਮਨਾਮਾ ਸਾਹਿਬ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਪਾਵਨ ਪਵਿੱਤਰ ਸਤਿਗੁਰਾਂ ਦੇ ਪਾਵਨ ਸਰੂਪ ਅੰਗ ਸੱਤ ਸੌ ਗਿਆਰਾਂ ਦੇ ਉੱਪਰ ਸੁਭਾਏਮਾਨ ਪਾਵਨ ਸ਼ਬਦ, ਜਿਸ ਦੇ ਰਚੈਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਹਨ ਅਤੇ ਰਾਗ ਟੋਡੀ ਹੈ। ਟੋਡੀ ਰਾਗ ਦੇ ਅੰਦਰ ਸਤਿਗੁਰ ਪਾਤਸ਼ਾਹ ਜੀ ਜਿੱਥੇ ਰਾਗ ਦੀ ਪ੍ਰਾਰੰਭਤਾ ਹੀ ਹੁੰਦੀ ਹੈ, ਇਹ ਟੋਡੀ ਰਾਗ ਦੀ ਪ੍ਰਾਰੰਭਤਾ ਵਾਲਾ ਹੀ ਜਿਹੜਾ ਸ਼ਬਦ ਹੈ। ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਹਰ ਬਿਸਰਤ ਸਦਾ ਖੁਆਰੀ। ਜਿਵੇਂ ਕਿ ਵੈਸੇ ਗੁਰਬਾਣੀ ਦੇ ਵਿੱਚ ਬਹੁਤ ਸਾਰੀ ਬਾਣੀ ਐਸੀ ਹੈ ਜਿਸ ਦੇ ਅਰਥ ਕਰਨ ਲੱਗਿਆਂ ਬੜੀ ਉਹਦੇ ਵਾਸਤੇ ਬੜੀ ਮਹਾਰਤ ਦੀ ਲੋੜ ਪੈਂਦੀ ਹੈ, ਪਰ ਕੁਝ ਬਾਣੀ ਦੀਆਂ ਐਸੀਆਂ ਤੁਕਾਂ ਜਾਂ ਐਸੇ ਸ਼ਬਦ ਨੇ ਜਿਨ੍ਹਾਂ ਦੇ ਅਰਥ ਬੜੇ ਸਹਿਜੇ ਸਮਝ ਆਉਂਦੇ ਨੇ।
ਇੱਥੇ ਵੀ ਸਤਿਗੁਰਾਂ ਨੇ ਬੜੀ ਹੀ ਸਰਲ ਅਤੇ ਸਹਿਜੇ ਤਰੀਕੇ ਦੇ ਨਾਲ ਪਾਵਨ ਪਵਿੱਤਰ ਪੰਕਤੀ ਦੇ ਅੰਦਰ ਇੱਕ ਭੇਦ ਦੀ ਗੱਲ ਜਿਹੜੀ ਸਾਡੀ ਝੋਲੀ ਵਿੱਚ ਪਾਈ ਹੈ, ਫਰਮਾਨ ਕੀਤਾ ਹੈ ਕਿ ਹਰ ਬਿਸਰਤ ਸਦਾ ਖੁਆਰੀ। ਕਹਿਣ ਲੱਗੇ ਪਰਮਾਤਮਾ ਦੇ ਨਾਮ ਨੂੰ ਭੁਲਾਇਆ ਸਦਾ ਮਾਇਆ ਦੇ ਹੱਥੋਂ ਮਨੁੱਖ ਦੀ ਬੇਪੱਤੀ ਹੁੰਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਦੋਂ ਮਨੁੱਖ ਮਾਇਆ ਦੇ ਹੱਥ ਵਿਕਦਾ ਹੈ ਨਾ, ਜਦੋਂ ਮਾਇਆ ਦੇ ਉਂਗਲਾਂ ਤੇ ਮਨੁੱਖ ਨੱਚਣਾ ਸ਼ੁਰੂ ਹੋ ਜਾਂਦਾ ਹੈ, ਚੇਤੇ ਰੱਖਣਾ ਮਨੁੱਖ ਦੀ ਇੱਜ਼ਤ ਨਹੀਂ ਰਹਿ ਜਾਂਦੀ, ਉਹ ਬੜਾ ਬੇਪੱਤ ਹੁੰਦਾ ਹੈ। ਹਰ ਬਿਸਰਤ ਸਦਾ ਖੁਆਰੀ, ਚੇਤੇ ਰੱਖਣਾ ਸਤਿਗੁਰਾਂ ਨੇ ਫਰਮਾਨ ਕੀਤਾ ਕਿ ਉਸ ਪਰਮਾਤਮਾ ਦੇ, ਉਸ ਵਾਹਿਗੁਰੂ ਦੇ ਨਾਮ ਨੂੰ ਭੁਲਾਉਣ ਦੇ ਨਾਲ ਹਮੇਸ਼ਾ ਮਨੁੱਖ ਨੂੰ ਖੁਆਰੀ ਪੱਲੇ ਪੈਂਦੀ ਹੈ। ਇਸ ਖੁਆਰੀ ਦੇ ਕਾਰਨ ਮਨੁੱਖ ਆਪਣਾ ਇਹ ਜਿਹੜਾ ਜਨਮ ਹੈ ਇਸ ਨੂੰ ਵੀ ਬੇਅਰਥ ਗਵਾ ਕੇ ਚਲਿਆ ਜਾਂਦਾ ਹੈ। ਅਗਲਾ ਬਚਨ ਹੈ ਤਾ ਕੋ ਧੋਖਾ ਕਹਾਂ ਵਿਆਪੈ। ਕੋਸ਼ਿਸ਼ ਕਰਨੀ ਹੈ ਪਹਿਲਾਂ ਆਪਾਂ ਪਾਵਨ ਸ਼ਬਦਾਂ ਦੇ ਸ਼ਾਬਦਿਕ ਅਰਥ ਤੇ ਉਸ ਤੋਂ ਬਾਅਦ ਆਪਾਂ ਭਾਵ ਅਰਥਾਂ ਦੇ ਡੂੰਘੇ ਤਲ ਵਿੱਚ ਉਤਰੀਏ। ਇੱਕ ਬੇਨਤੀ ਹੋਰ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਬਾਣੀ ਹੈ ਨਾ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਇਹ ਕਾਵਿ ਰੂਪ ਵਿੱਚ ਹੈ। ਕਾਵਿ ਰੂਪ ਇੱਕ ਕਵਿਤਾ ਦਾ ਰੂਪ ਹੁੰਦਾ ਜਿਹਨੂੰ ਆਪਾਂ ਅੰਗਰੇਜ਼ੀ 'ਚ ਪੋਇਟਰੀ ਕਹਿੰਦੇ ਹਾਂ, ਕਵਿਤਾਵਾਂ। ਕਵਿਤਾ ਦੇ ਕਦੇ ਵੀ ਜਿਉਂ ਦੇ ਤਿਉਂ ਅਰਥ ਨਹੀਂ ਹੁੰਦੇ, ਕਵਿਤਾ ਦੇ ਹਮੇਸ਼ਾ ਭਾਵ ਅਰਥ ਹੁੰਦੇ ਨੇ। ਇਹ ਕਵੀ ਦੇ ਮਨ ਦੀ ਉਡਾਰੀ ਹੁੰਦੀ ਹੈ। ਅਸਲ ਦੇ ਵਿੱਚ ਕਈ ਵਾਰੀ ਨਿਰਜੀਵ ਚੀਜ਼ਾਂ ਨੂੰ ਵਰਤ ਕੇ ਵੀ ਕਵੀ ਆਪਣੇ ਮਨ ਦੇ ਵਲਵਲੇ ਦੀ ਗੱਲ ਨੂੰ ਕਹਿ ਜਾਂਦਾ ਹੈ। ਜਿਵੇਂ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦੇ ਪਾਵਨ ਬਚਨ ਹਨ, ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਵੰਨ, ਕੈ ਦੋਖੜੇ ਸੜਿਓਹੇ ਕਾਲੀ ਹੋਈਆ ਦੇਹੁਰੀ, ਨਾਨਕ ਮੈਂ ਤਨ ਭੰਗ। ਪੱਬਰ ਕਹਿੰਦੇ ਨੇ ਕਿਸੇ ਸਰੋਵਰ ਨੂੰ। ਕਹਿਣ ਲੱਗੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇੱਕ ਸਰੋਵਰ ਤੇ ਗਏ, ਸਰੋਵਰ ਨੂੰ ਜਾ ਕੇ ਪੁੱਛਦੇ ਨੇ, ਕਹਿਣ ਲੱਗੇ ਕਿ ਹੇ ਸਰੋਵਰ, ਤੂੰ ਬੜਾ ਹਰਿਆ ਭਰਿਆ ਸੀ, ਬੜਾ ਹਰਿਆਵਲ ਸੀ, ਕੀ ਗੱਲ ਹੋ ਗਈ, ਤੇਰਾ ਪਾਣੀ ਸੜ ਕਿਉਂ ਗਿਆ, ਤੇਰੇ ਅੰਦਰ ਕਾਲਖ ਕਿਉਂ ਆ ਗਈ, ਜਾਲਾ ਕਿਉਂ ਜੰਮ ਗਿਆ? ਉਸ ਵੇਲੇ ਅੱਗਿਓਂ ਸਰੋਵਰ ਨੇ ਜਾਣ ਜਵਾਬ ਦਿੱਤਾ, ਕਹਿਣ ਲੱਗੇ ਸਤਿਗੁਰੂ ਅਸਲ ਦੇ ਵਿੱਚ ਮੇਰੇ ਅੰਦਰ ਇਹ ਗੰਦਗੀ, ਇਹ ਜਾਲਾ ਇਸ ਕਰਕੇ ਜੰਮ ਗਿਆ, ਕਾਲਖ ਇਸ ਤਰ੍ਹਾਂ ਇਸ ਕਰਕੇ ਆ ਗਈ ਕਿਉਂਕਿ ਜਿਸ ਪਾਣੀ ਦੇ ਸਰੋਤ ਨਾਲ ਮੇਰਾ ਸੰਬੰਧ ਸੀ ਨਾ, ਅਸਲ ਵਿੱਚ ਮੇਰਾ ਉਹ ਸੰਬੰਧ ਟੁੱਟ ਗਿਆ। ਜਦੋਂ ਪਿੱਛਿਓਂ ਪਾਣੀ ਦੀ ਸਪਲਾਈ ਬੰਦ ਹੋ ਗਈ, ਸੰਬੰਧ ਟੁੱਟ ਗਿਆ, ਜਿਹੜਾ ਪਾਣੀ ਵਿੱਚ ਸੀ ਉਹ ਇੱਕ ਜਗ੍ਹਾ ਤੇ ਖੜਿਆ ਰਿਹਾ। ਖੜਿਆ ਪਾਣੀ ਹਮੇਸ਼ਾ ਮੁਸ਼ਕ ਜਾਂਦਾ ਹੈ, ਖਰਾਬ ਹੋ ਜਾਂਦਾ ਹੈ, ਉਹਦੇ ਵਿੱਚੋਂ ਗੰਦਗੀ ਪੈਦਾ ਹੋ ਜਾਂਦੀ ਹੈ। ਸਤਿਗੁਰ ਪਾਤਸ਼ਾਹ ਜੀ ਇਸ ਗੱਲ ਗੱਲ ਦੇ ਰਾਹੀਂ ਇਹ ਸਮਝਾਉਣਾ ਚਾਹੁੰਦੇ ਨੇ ਵੀ ਕਦੇ ਵੀ ਆਪਣੇ ਮੁੱਢ ਨੂੰ ਛੱਡਣਾ ਨਹੀਂ ਚਾਹੀਦਾ।
ਟਾਹਣੀਆਂ ਜਿੰਨੀਆਂ ਮਰਜ਼ੀ ਹਰੀਆਂ ਭਰੀਆਂ ਵਿਸ਼ਾਲ ਹੋਣ, ਚੇਤੇ ਰੱਖਣਾ ਜੇ ਮੁੱਢ ਨਾਲੋਂ ਟੁੱਟ ਜਾਣ, ਉਸ ਰੁੱਖ ਨੂੰ ਸੁੱਕਣੋਂ ਕੋਈ ਨਹੀਂ ਬਚਾ ਸਕਦਾ। ਜਿੰਨੇ ਮਰਜ਼ੀ ਅਸੀਂ ਫਲੀਭੂਤ ਹੋ ਜਾਈਏ, ਮਹਿਲ ਮਨਾਰੇ ਖੜੇ ਕਰ ਲਈਏ, ਪ੍ਰਾਪਰਟੀਆਂ ਜੋੜ ਲਈਏ, ਚੇਤੇ ਰੱਖਣਾ ਜੇ ਆਪਣੇ ਮੁੱਢ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲੋਂ ਟੁੱਟ ਗਏ ਨਾ, ਉਸ ਰੁੱਖ ਦੇ ਵਾਂਗੂ ਅਸੀਂ ਸੁੱਕਣ ਲੱਗਿਆਂ ਦੇਰ ਨਹੀਂ ਲਾਉਣੀ ਜਿਹਦੇ ਮੁੱਢ ਦੇ ਵਿੱਚ ਟੱਕ ਲੱਗ ਜਾਂਦਾ। ਅਸੀਂ ਆਪਣੇ ਮੁੱਢ ਵਿੱਚ ਆਪ ਟੱਕ ਨਾ ਲਾਈਏ, ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਆਪਣੇ ਮੂਲ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੀਏ। ਉੱਥੇ ਵੀ ਸਤਿਗੁਰਾਂ ਨੇ ਜਿਵੇਂ ਫਰਮਾਨ ਕੀਤਾ ਕਿ ਇੱਕ ਸਰੋਵਰ ਨਾਲ ਗੱਲ ਕੀਤੀ। ਹੁਣ ਕੋਈ ਬੰਦਾ ਆਖੇ ਕਿ ਸਰੋਵਰ ਨਾਲ ਗੱਲ ਕਿੱਦਾਂ ਹੋ ਸਕਦੀ ਹੈ, ਪਰ ਨਹੀਂ, ਕਵਿਤਾ ਵਿੱਚ ਹੋ ਜਾਂਦੀ ਹੈ, ਕਿਉਂਕਿ ਜਿਹੜੀ ਗੱਲ ਕਾਵਿ ਰੂਪ ਵਿੱਚ ਕਹਿ ਦੇਣੀ ਹੈ ਨਾ, ਉਹ ਸਿੱਧੀ ਸਰਲ ਸ਼ਬਦਾਂ ਵਿੱਚ ਨਹੀਂ ਕਹੀ ਜਾ ਸਕਦੀ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ, ਤਾ ਕੋ ਧੋਖਾ ਕਹਾਂ ਵਿਆਪੈ। ਅਸਲ ਵਿੱਚ ਇਹ ਗੱਲ ਕਹਿਣ ਦਾ, ਸੁਣਾਉਣ ਦਾ ਭਾਵ ਮੇਰਾ ਇਹੋ ਸੀ ਕਿ ਗੁਰਬਾਣੀ ਦੇ ਕਦੇ ਵੀ ਜਿਉਂ ਦੇ ਤਿਉਂ ਅਰਥ ਨਹੀਂ ਕੀਤੇ ਜਾ ਸਕਦੇ, ਉਹਦੇ ਅੱਗੇ ਭਾਵ ਅਰਥ ਨਿਕਲਦੇ ਨੇ ਕਿ ਭਾਵ ਕੀ ਇਸ ਗੱਲ ਦਾ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ ਕਿ ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਉਸ ਪਰਮਾਤਮਾ ਵੱਲ ਹੱਥ ਜੋੜ ਕੇ ਅਰਦਾਸ ਬੇਨਤੀ ਕੀਤੀ ਕਿ ਹੇ ਸਤਿਗੁਰੂ, ਕਿਰਪਾ ਕਰ ਮੇਰੇ ਤੇ, ਜਿਸ ਮਨੁੱਖ ਨੂੰ ਤੇਰਾ ਆਸਰਾ ਮਿਲ ਜਾਵੇ, ਜਿਸ ਮਨੁੱਖ ਦੇ ਉੱਪਰ ਤੇਰੀ ਕਿਰਪਾ ਹੋ ਜਾਵੇ, ਤਾਂ ਜਾ ਕੋ ਓਟ ਤੁਹਾਰੀ, ਜਿਸ ਦੇ ਉੱਪਰ ਤੇਰੀ ਓਟ ਆ ਜਾਵੇ, ਤੇ ਉਸ ਮਨੁੱਖ ਨੂੰ ਮਾਇਆ ਦੇ ਕਿਸੇ ਵੀ ਵਿਕਾਰ ਵੱਲੋਂ ਧੋਖਾ ਨਹੀਂ ਲੱਗ ਸਕਦਾ। ਇੱਥੇ ਜਦੋਂ ਆਪਾਂ ਇਸ ਪੰਕਤੀ ਦੇ ਸਿੱਧੇ ਅਰਥ ਪੜ੍ਹਦੇ ਹਾਂ ਨਾ, ਸਾਨੂੰ ਇਉਂ ਲੱਗਦਾ ਹੈ ਕਿ ਦੁਨਿਆਵੀ ਤੌਰ ਤੇ ਕਿਸੇ ਬੰਦੇ ਵੱਲੋਂ ਧੋਖਾ ਨਹੀਂ ਮਿਲਦਾ। ਚੇਤੇ ਰੱਖਣਾ, ਬੰਦਾ ਤੇ ਬੰਦੇ ਨੂੰ ਬੜੀ ਵਾਰੀ ਠਿੱਬੀ ਲਾ ਜਾਂਦਾ, ਬੜੀ ਵਾਰੀ ਧੋਖਾ ਦੇ ਜਾਂਦਾ। ਅਸਲ ਦੇ ਵਿੱਚ ਧੋਖਾ ਉਹ ਗਿਣਿਆ ਜਾਂਦਾ ਜਦੋਂ ਸਾਨੂੰ ਤੁਰੇ ਜਾਂਦੇ ਜਾਂਦੇ ਦਾ ਮਨ ਬੇਈਮਾਨ ਹੋ ਜੇ, ਇੱਕਦਮ ਕਾਮ ਆਪਣਾ ਜ਼ੋਰ ਪਾ ਲਵੇ, ਮਨੁੱਖ ਨੂੰ ਉਹਦੇ ਅਕੀਦੇ ਤੋਂ ਡੇਗ ਦੇਵੇ। ਤੁਰੇ ਜਾਂਦੇ ਜਾਂਦੇ ਦਾ ਮਨ ਇੱਕਦਮ ਉਸ ਨੂੰ ਚੋਰੀ ਕਰਨ ਤੇ ਵਿਵਸ਼ ਕਰ ਦੇਵੇ, ਮੰਦਾ ਵੇਖਣ ਤੇ, ਮੰਦਾ ਬੋਲਣ ਤੇ, ਮੰਦਾ ਖਾਣ ਤੇ, ਮੰਦਾ ਸੁਣਨ ਤੇ, ਮੰਦਾ ਚੱਲਣ ਫਿਰਨ, ਮੰਦੇ ਪਾਸੇ ਚੱਲਣ ਫਿਰਨ ਤੇ ਮਜਬੂਰ ਕਰ ਦੇਵੇ। ਅਸਲ ਦੇ ਵਿੱਚ ਉਹ ਮਨੁੱਖ ਵਾਸਤੇ ਸਭ ਤੋਂ ਵੱਡਾ ਧੋਖਾ ਹੈ। ਜਦੋਂ ਮਨੁੱਖ ਇਸ ਵਿਕਾਰ ਦੇ ਹੱਥੋਂ ਕਿਤੇ ਠਿੱਬੀ ਖਾਂਦਾ ਹੈ। ਪੰਜ ਵਿਕਾਰ ਮੇਨ ਗਿਣੇ ਨੇ, ਵੈਸੇ ਤਾਂ ਬਹੁਤ ਜ਼ਿਆਦੇ ਨੇ। ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਤੇ ਅਸਲ ਵਿੱਚ ਵੱਡੇ ਸੈਨਾਪਤੀ ਨੇ। ਇਹਨਾਂ ਦੇ ਪਿੱਛੇ ਪਾਪਾਂ ਦੀ ਤੇ ਬੜੀ ਵੱਡੀ ਇੱਕ ਫੌਜ ਖੜੀ ਹੈ। ਕਬੀਰ ਸਾਹਿਬ ਜੀ ਨੇ ਐਵੇਂ ਤੇ ਨਹੀਂ ਆਖਿਆ, ਕਬੀਰ ਸਰਵਰ ਪੰਖੀ ਹੇਕੜੋ ਫਾਹੀ ਵਾਲ ਪਚਾਸ। ਕਹਿਣ ਲੱਗੇ ਸਰੋਵਰ ਦੇ ਕੰਢੇ ਤੇ ਇੱਕ ਪੰਛੀ ਬੈਠਾ ਹੈ ਸਿਰਫ, ਤੇ ਇਹਨੂੰ ਫਾਹੀਆਂ ਲਾਉਣ ਵਾਲੇ ਪੰਜਾਹ ਸ਼ਿਕਾਰੀ ਇਹਦੇ ਆਸੇ-ਪਾਸੇ ਖੜ੍ਹੇ ਨੇ। ਇਹ ਇਕੱਲੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਹੀ ਦੁਸ਼ਮਣ ਨਹੀਂ, ਇਹ ਤਾਂ ਸੈਨਾਪਤੀ ਨੇ, ਇਹਦੇ ਪਿੱਛੇ ਸੈਨਾ ਤੇ ਬੜੀ ਵੱਡੀ ਹੈ। ਨਿੰਦਿਆ, ਚੁਗਲੀ, ਦਵੇਸ਼, ਛੋਟੀਆਂ ਮੋਟੀਆਂ ਇਸ ਤਰ੍ਹਾਂ ਦੇ, ਜਦੋਂ ਤੁਰਿਆ ਜਾਂਦਾ ਜਾਂਦਾ ਬੰਦਾ ਛੋਟੀਆਂ ਛੋਟੀਆਂ ਠੱਗੀਆਂ ਕਰਦਾ, ਉਹ ਸਾਰਾ ਕੁਝ ਵਿੱਚ ਹੀ ਆ ਜਾਂਦਾ। ਉਦੋਂ ਮਨੁੱਖ ਨੂੰ ਸਭ ਤੋਂ ਵੱਡਾ ਧੋਖਾ ਲੱਗਦਾ ਜਦੋਂ ਮਨੁੱਖ ਗਲਤ ਰਸਤੇ ਤੇ ਚੱਲੇ। ਇਹ ਦੁਨਿਆਵੀ ਤੌਰ ਤੇ ਇੱਕ ਬੰਦਾ ਦੂਜੇ ਬੰਦੇ ਦੇ ਨਾਲ ਧੋਖਾ ਕਰ ਗਿਆ, ਇਸ ਧੋਖੇ ਨੂੰ ਗੁਰਬਾਣੀ ਨੇ ਕਿਸੇ ਤਰ੍ਹਾਂ ਦਾ ਕੋਈ ਥਾਂ ਨਹੀਂ ਦਿੱਤੀ, ਇਹ ਕੋਈ ਵੱਡੀ ਗੱਲ ਨਹੀਂ। ਉਹ ਪਰਮਾਤਮਾ ਨਾ ਮਾਰੇ, ਬੰਦੇ ਦੇ ਮਾਰਿਆਂ ਬੰਦਾ ਕਦੇ ਨਹੀਂ ਜੇ ਮਰਦਾ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ, ਤਾ ਕੋ ਧੋਖਾ ਕਹਾਂ ਵਿਆਪੈ। ਉਸ ਮਨੁੱਖ ਨੂੰ ਕਦੇ ਵੀ ਵਿਕਾਰ ਧੋਖਾ ਨਹੀਂ ਦੇ ਸਕਦੇ, ਉਸ ਨੂੰ ਕਦੇ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਧੋਖਾ ਨਹੀਂ ਦੇ ਸਕਦਾ। ਕਿਸ ਨੂੰ? ਜਾ ਕੋ ਓਟ ਤੁਹਾਰੀ, ਜਿਸ ਮਨੁੱਖ ਦੇ ਸਿਰ ਤੇ ਤੇਰੀ ਪਾਵਨ ਪਵਿੱਤਰ ਓਟ ਆ ਜਾਏ। ਬਹੁਤ ਵੱਡੀ ਓਟ ਹੈ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਕਹਿਣ ਲੱਗੇ ਕਿ ਅਸਲ ਦੇ ਵਿੱਚ ਇਹ ਜਿਹੜੇ ਪੰਜ ਨੇ ਨਾ, ਇਹਨਾਂ ਨੂੰ ਮਹਾਬਲੀ ਜਾਂ ਇਹਨਾਂ ਨੂੰ ਬੜੇ ਵੱਡੇ ਮੱਲ ਭਲਵਾਨ ਕਿਹਾ ਗਿਆ ਹੈ, ਬੜੇ ਵੱਡੇ, ਜਿਨ੍ਹਾਂ ਨੂੰ ਅੱਜ ਆਪਾਂ ਕਹਿੰਦੇ ਨੇ ਨਾ ਅੱਜ ਕੱਲ੍ਹ ਬਾਡੀ ਬਿਲਡਰ, ਜਿਹਨੂੰ ਢਾਇਆ ਨਾ ਜਾ ਸਕੇ। ਪਰ ਚੇਤੇ ਰੱਖਣਾ, ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਜਦੋਂ ਗੁਰ ਥਾਪੀ ਦਿੱਤੀ ਕੰਡ ਜੀਓ, ਕਹਿਣ ਲੱਗੇ ਜਦੋਂ ਉਸ ਪ੍ਰਮਾਤਮਾ ਨੇ, ਉਸ ਵਾਹਿਗੁਰੂ ਨੇ ਮੇਰੇ ਕੰਡ ਤੇ ਮੇਰੇ ਮੋਢੇ ਤੇ ਥਾਪੀ ਦੇ ਦਿੱਤੀ, ਮੇਰੇ ਤੇ ਐਸੀ ਕਿਰਪਾ ਵਰਤ ਗਈ ਕਿ ਮੈਂ ਪੰਜੇ ਮਹਾਬਲੀਆਂ ਨੂੰ ਬੰਨ੍ਹ ਕੇ ਖੜ੍ਹੇ ਕਰ ਦਿੱਤਾ। ਇੱਥੇ ਸਤਿਗੁਰਾਂ ਨੇ ਆਖਿਆ, ਤਾ ਕੋ ਧੋਖਾ ਕਹਾਂ ਵਿਆਪੈ। ਉਸ ਮਨੁੱਖ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਵਿਕਾਰ, ਕੋਈ ਬੇਈਮਾਨੀ, ਮਨ 'ਚ ਬੇਈਮਾਨਾ ਆ ਹੀ ਨਹੀਂ ਸਕਦਾ। ਮਨ ਧੋਖਾ ਦਿੰਦਾ ਬੰਦੇ ਨੂੰ। ਇਨਸਾਨ ਦੇ ਧੋਖਾ ਦਿੱਤਿਆਂ ਬੰਦਾ ਧੋਖਾ ਨਹੀਂ ਖਾਂਦਾ, ਕਦੇ ਨਹੀਂ ਮਰਦਾ। ਬੰਦਾ ਮਰਦਾ ਜਦੋਂ ਉਸ ਦਾ ਮਨ ਧੋਖਾ ਦੇ ਜਾਏ, ਚੰਗੇ ਪਾਸੇ ਤੇ ਚੱਲਦੇ ਚੱਲਦੇ ਨੂੰ ਮਾੜੇ ਪਾਸੇ ਵੱਲ ਮੋੜ ਲਏ, ਉਦੋਂ ਮਨ ਧੋਖਾ ਦਿੰਦਾ। ਇੱਥੇ ਸਭ ਤੋਂ ਪਹਿਲਾਂ ਸਾਨੂੰ ਧੋਖੇ ਦੀ ਡੈਫੀਨੇਸ਼ਨ ਸਿੱਖਣੀ ਪੈਣੀ ਹੈ, ਇਸ ਕਰਕੇ ਮੈਂ ਥੋੜ੍ਹੀ ਜਿਹੀ ਖੋਲ੍ਹ ਕੇ ਬੇਨਤੀ ਕੀਤੀ ਹੈ। ਇਸ ਤੋਂ ਅਗਲੀ ਰਹਾਉ ਦੀਆਂ ਤੁਕਾਂ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਕਹਿਣ ਲੱਗੇ ਪਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾਂ ਜਿਤਨੀ ਵੀ ਜ਼ਿੰਦਗੀ ਆਪਾਂ ਗੁਜ਼ਾਰਦੇ ਹਾਂ ਨਾ, ਇਹ ਉਹ ਇਉਂ ਹੀ ਹੁੰਦੀ ਹੈ ਜਿਵੇਂ ਸੱਪ ਆਪਣੀ ਉਮਰ ਗੁਜ਼ਾਰਦਾ ਹੈ। ਉਹ ਭਾਵੇਂ ਲੰਮੀ ਤਾਂ ਹੁੰਦੀ ਹੈ, ਪਰ ਉਹ ਸਦਾ ਹੀ ਆਪਣੇ ਅੰਦਰ ਜ਼ਹਿਰ ਪੈਦਾ ਹੀ ਕਰਦਾ ਰਹਿੰਦਾ, ਇਸ ਤੋਂ ਇਲਾਵਾ ਕੁਝ ਵੀ ਨਹੀਂ। ਬਿਨ ਸਿਮਰਨ ਜੋ ਜੀਵਨ ਬਲਨਾ, ਇੱਥੇ ਬਲਣਾ ਦਾ ਮਤਲਬ ਹੈ ਗੁਜ਼ਾਰਨਾ, ਜਿਹਨੂੰ ਆਪਾਂ ਕਹਿੰਦੇ ਜੀ ਟਾਈਮ ਟਪਾਉਣਾ। ਚੇਤੇ ਰੱਖਣਾ, ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਬਿਨਾਂ ਸਿਮਰਨ ਤੋਂ ਜੋ ਮਨੁੱਖ ਆਪਣੇ ਜੀਵਨ ਨੂੰ ਬਤੀਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਬਤੀਤ ਕਰਦਾ ਹੈ, ਉਹਦਾ ਜੀਵਨ ਉਸ ਸੱਪ ਦੀ ਤਰ੍ਹਾਂ ਹੈ ਜਿਹੜਾ ਆਪਣੇ ਜੀਵਨ ਨੂੰ ਤਾਂ ਭੋਗ ਜਾਂਦਾ ਹੈ, ਪਰ ਹਮੇਸ਼ਾ ਆਪਣੇ ਅੰਦਰ ਜ਼ਹਿਰ ਨੂੰ ਉਗਲਦਾ ਹੀ ਰਹਿੰਦਾ ਹੈ। ਇਹ ਮਨੁੱਖ ਵੀ ਆਪਣੇ ਅੰਦਰ ਪਾਪਾਂ ਵਿਕਾਰਾਂ ਦੀ ਜ਼ਹਿਰ ਨੂੰ ਪੈਦਾ ਕਰਦਾ ਰਹਿੰਦਾ ਹੈ। ਅਗਲਾ ਬਚਨ ਹੈ, ਨਵ ਖੰਡਨ ਕੋ ਰਾਜ ਕਮਾਵੈ।
ਕਹਿਣ ਲੱਗੇ ਨਵ ਖੰਡਨ ਕੋ ਰਾਜ, ਭਾਵ ਕਿ ਸਾਰੀ ਧਰਤੀ ਦਾ ਰਾਜ। ਵੈਸੇ ਨਵ ਖੰਡਨ ਆਪਾਂ ਇਹਨੂੰ ਹੋਰ ਵਿਸਤਾਰ ਨਾਲ ਲਈਏ, ਆਪਣੇ ਸੂਰਜ ਦੇ ਦੁਆਲੇ ਨੌ ਗ੍ਰਹਿ ਨੇ। ਵੈਸੇ ਤਾਂ ਹੁਣ ਅਨੰਤ ਗ੍ਰਹਿਆਂ ਦੀ ਖੋਜ ਹੋ ਚੁੱਕੀ ਹੈ, ਜਿਹਦਾ ਪਤਾ ਹੀ ਕੋਈ ਨਹੀਂ, ਗਿਣਤੀ ਕੋਈ ਨਹੀਂ ਕਿ ਇਤਨੇ ਕੁ ਗ੍ਰਹਿ ਜਿਹੜੇ ਨੇ, ਇਤਨੇ ਕੁ ਸੂਰਜ ਚੰਦ ਲੱਭ ਲਏ ਨੇ ਸਾਇੰਸ ਨੇ। ਜਿਸ ਬਾਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਸੀ, ਪਾਤਾਲਾ ਪਾਤਾਲ ਲੱਖ ਅਗਾਸਾਂ ਅਗਾਸ। ਬਹੁਤ ਕੁਝ ਇਸ ਬ੍ਰਹਿਮੰਡ ਦੇ ਅੰਦਰ ਸਾਨੂੰ ਪਤਾ ਹੀ ਨਹੀਂ ਤੇ ਨਾ ਅਸੀਂ ਪਤਾ ਕਦੇ ਲਾ ਹੀ ਸਕਦੇ ਹਾਂ ਕਿ ਇਸ ਬ੍ਰਹਿਮੰਡ ਦਾ ਪਾਰਾਵਾਰ ਕਿੱਥੇ ਕੁ ਤੱਕ ਹੈ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ, ਨਵ ਖੰਡਨ ਕੋ ਰਾਜ ਕਮਾਵੈ, ਭਾਵੇਂ ਸਾਰੀ ਧਰਤੀ ਦਾ ਰਾਜ ਹੀ ਮਿਲ ਜਾਵੇ, ਪਰ ਸਿਮਰਨ ਤੋਂ ਵਾਂਝਿਆ ਰਹਿੰਦਾ ਹਾਂ ਮਨੁੱਖ ਜੇ ਸਾਰੀ ਧਰਤੀ ਦਾ ਰਾਜ ਵੀ ਲੱਭ ਲਵੇ ਨਾ, ਪਾ ਲਵੇ, ਪ੍ਰਾਪਤ ਕਰ ਲਵੇ, ਤਾਂ ਵੀ ਆਖਰ ਨੂੰ ਮਨੁੱਖਾ ਜੀਵਨ ਦੀ ਬਾਜੀ ਹਾਰ ਕੇ ਜਾਂਦਾ ਹੈ। ਆਪਣੇ ਮਨੁੱਖਾ ਜੀਵਨ ਦੀ ਬਾਜੀ ਅੰਤ ਚਲੇ ਗੋ ਹਾਰੀ, ਹਾਰ ਜਾਂਦਾ ਹੈ। ਜਿਵੇਂ ਜੂਏ ਵਿੱਚ ਇੱਕ ਜੁਆਰੀ ਪਹਿਲਾਂ ਜਿੱਤਦਾ ਰਹਿੰਦਾ, ਪਰ ਅਖੀਰ ਟਾਈਮ ਇੱਕ ਐਸਾ ਆਉਂਦਾ ਹੈ ਜਿਸ ਵੇਲੇ ਸਾਰਾ ਕੁਝ ਹਾਰ ਕੇ ਆਪਣਾ ਤੇ ਆਪਣੇ ਘਰ ਨੂੰ ਜਾਂਦਾ, ਨਿਰਾਸ਼ ਹੋ ਕੇ ਜਾਂਦਾ। ਇਹੋ ਕੁਝ ਮਨੁੱਖ ਕਰਦਾ ਹੈ, ਬੜੀ ਵਾਰੀ ਜਿੱਤਦਾ ਹੈ, ਬੜਾ ਕੁਝ ਪ੍ਰਾਪਤ ਕਰਦਾ ਹੈ, ਬੜੇ ਧਨ ਦੌਲਤ ਜੋੜਦਾ ਹੈ, ਪਰ ਜਦੋਂ ਅਖੀਰ ਵੇਲਾ ਆਉਂਦਾ ਫਿਰ ਸੋਚਦਾ ਹੈ ਕਿ ਮੈਂ ਇੰਨਾ ਕੁਝ ਕੀਤਾ, ਨਾਲ ਤੇ ਕੁਝ ਗਿਆ ਨਹੀਂ, ਨਾਲ ਤੇ ਕੁਝ ਚੱਲਣਹਾਰ ਨਹੀਂ। ਕਹਿਣ ਲੱਗੇ ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋ ਹਾਰੀ। ਭਾਵੇਂ ਸਾਰੀ ਦੁਨੀਆ ਦਾ ਰਾਜ ਵੀ ਮਿਲ ਜਾਵੇ, ਫੇਰ ਵੀ ਅਖੀਰ ਨੂੰ ਬਾਜੀ ਹਾਰ ਕੇ ਚਲੇ ਜਾਂਦੇ ਨੇ। ਇੱਥੇ ਇੱਕ ਮੈਂ ਬੇਨਤੀ ਹੋਰ ਕਰਾਂ, ਇਹ ਕੋਈ ਜ਼ਰੂਰੀ ਨਹੀਂ ਕਿ ਜਿਹੜਾ ਮਨੁੱਖ ਲੰਮੀ ਆਰਜਾ ਭੋਗ ਗਿਆ, ਕੋਈ ਸੱਤਰ ਅੱਸੀ ਸਾਲ ਸੌ ਸਾਲ ਦੀ ਉਮਰ ਭੋਗ ਗਿਆ, ਉਹ ਬਹੁਤ ਚੰਗਾ ਰਹਿ ਗਿਆ, ਤੇ ਜਿਹੜਾ ਪੰਜ ਸੱਤ ਦਸ ਸਾਲ ਦੀ ਉਮਰ ਵਿੱਚ ਚਲਿਆ ਗਿਆ ਉਹ ਉਹਦਾ ਜੀਵਨ ਮਾੜਾ ਹੈ। ਚੇਤੇ ਰੱਖਣਾ, ਸਾਹਿਬਜ਼ਾਦਿਆਂ ਦੀ ਸਾਨੂੰ ਪਤਾ ਹੈ ਕਿ ਆਰਜਾ ਕਿਤਨੀ ਕਿਤਨੀ ਸੀ। ਛੇ ਸਾਲ ਤੇ ਅੱਠ ਸਾਲ ਦੀ ਆਰਜਾ, ਪੰਦਰਾਂ ਸਾਲ ਤੇ ਸਤਾਰਾਂ ਸਾਲ ਦੀ ਆਰਜਾ, ਲੇਕਿਨ ਇਤਨੀਆਂ ਛੋਟੀਆਂ ਉਮਰਾਂ ਦੇ ਵਿੱਚ ਵੀ ਉਹਨਾਂ ਨੇ ਉਹ ਕੁਝ ਕਰ ਵਿਖਾਇਆ ਜਿਹੜਾ ਕਿ ਇੱਥੇ ਸੌ ਸੌ ਸਾਲ ਭੋਗਣ ਵਾਲੇ ਲੋਕ ਵੀ ਚਲੇ ਜਾਂਦੇ ਨੇ ਤੇ ਉਹ ਵੀ ਉਹ ਨਹੀਂ ਕਰ ਸਕਦੇ। ਇਤਨਾ ਵੱਡਾ ਉਹਨਾਂ ਨੇ, ਕਿਉਂਕਿ ਉਹ ਅੰਦਰੋਂ ਜੁੜੇ ਹੋਏ ਸੀ। ਗੱਲ ਅੰਦਰੋਂ ਜੁੜੇ ਹੋਣ ਦੀ ਹੈ। ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਰਸਾ ਦੇ ਕੰਢੇ ਤੋਂ, ਚਲੋ ਮੈਂ ਬਿਲਕੁਲ ਟੂਕ ਮਾਤਰ ਆਪਣੇ ਵਿਸ਼ੇ ਚੋਂ ਨਿਕਲਣ ਲੱਗਾ ਵਾਂ, ਮੈਂ ਫਿਰ ਆਪਣੇ ਵਿਸ਼ੇ ਤੇ ਵਾਪਸ ਮੁੜਾਂਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਿਸ ਵੇਲੇ ਸਰਸਾ ਦੇ ਕੰਢੇ ਤੇ ਪਹੁੰਚਦੇ ਨੇ, ਸਰਸਾ ਨਦੀ ਨੂੰ ਪਾਰ ਕਰਦੇ ਨੇ, ਉਸ ਵੇਲੇ ਕਿਸੇ ਕਵੀ ਨੇ ਬੜਾ ਸੋਹਣਾ ਬਿਆਨ ਕੀਤਾ। ਕਹਿਣ ਲੱਗੇ ਸਰਸਾ ਕੰਢੇ ਘਮਸਾਨ ਦਾ ਯੁੱਧ ਹੋਇਆ, ਕਲਗੀ ਕਿਸੇ ਪਾਸੇ, ਤੋੜਾ ਕਿਸੇ ਪਾਸੇ। ਮੈਂ ਇਸ ਕਰਕੇ ਬੇਨਤੀ ਕਰਨ ਲੱਗਾ, ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਗੁਰਬਾਣੀ ਦੀ ਇੱਕ ਇੱਕ ਪੰਕਤੀ ਸਾਡੇ ਇਤਿਹਾਸ ਨੂੰ ਪ੍ਰਦਰਸ਼ਿਤ ਕਰਦੀ ਹੈ। ਜਿਹੜੀ ਗੱਲ ਗੁਰਬਾਣੀ ਵਿੱਚ ਲਿਖੀ ਹੈ, ਇਤਿਹਾਸ ਨੇ ਉਹਨੂੰ ਪ੍ਰੈਕਟੀਕਲ ਕਰਕੇ ਵਿਖਾਇਆ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿਹੜੀ ਬਾਣੀ ਦੀ ਰਚਨਾ ਕੀਤੀ ਹੈ, ਪ੍ਰੈਕਟੀਕਲ ਉਹਨਾਂ ਨੇ ਆਪਣੇ ਜੀਵਨ ਵਿੱਚ ਉਹਨਾਂ ਗੱਲਾਂ ਨੂੰ ਕਰਕੇ ਵਿਖਾਇਆ, ਕੇਵਲ ਲਿਖ ਕੇ ਨਹੀਂ ਦੇ ਦਿੱਤੀਆਂ, ਕਹਿ ਨਹੀਂ ਦਿੱਤੀਆਂ। ਜਿਵੇਂ ਇਤਨਾ ਵੱਡਾ ਘੱਲੂਘਾਰਾ ਹੋਣ ਦੇ ਬਾਵਜੂਦ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਡੋਲੇ ਨਹੀਂ, ਉਹਨਾਂ ਨੇ ਫੇਰ ਵੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਜਿਹੜੇ ਬਚਨ ਸੀ ਮਾਛੀਵਾੜੇ ਦੇ ਜੰਗਲਾਂ ਚੋਂ ਉਸ ਅਕਾਲ ਪੁਰਖ ਨੂੰ ਮੁਖਾਤਿਬ ਹੋ ਕੇ ਕਹੇ। ਕਹਿਣ ਲੱਗੇ, ਸਰਸਾ ਕੰਢੇ ਘਮਸਾਨ ਦਾ ਯੁੱਧ ਹੋਇਆ, ਕਲਗੀ ਕਿਸੇ ਪਾਸੇ, ਤੋੜਾ ਕਿਸੇ ਪਾਸੇ, ਭੇਟਾ ਨਦੀ ਦੀ ਕੀਮਤੀ ਗ੍ਰੰਥ ਹੋ ਗਏ, ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ, ਜਿਹੜਾ ਚਾਵਾਂ ਨਾਲ ਮਹਿਲ ਉਸਾਰਿਆ ਸੀ, ਇੱਟ ਕਿਸੇ ਪਾਸੇ, ਰੋੜਾ ਕਿਸੇ ਪਾਸੇ, ਕੋਮਲ ਚੰਦ ਤੇ ਸੂਰਜ ਜਿਹੇ ਪੁੱਤਰਾਂ ਦਾ ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਉੱਥੇ ਪਰਿਵਾਰ ਦਾ ਵਿਛੋੜਾ ਪਿਆ, ਲੇਕਿਨ ਫਿਰ ਵੀ ਦਾਦੀ ਮਾਂ ਨੇ ਆਪਣੇ ਪੋਤਿਆਂ ਨੂੰ ਕਿਹਾ, ਪੋਤਿਓ ਡੋਲਿਓ ਨਾ। ਕਿਉਂ ਜੀ? ਕਹਿਣ ਲੱਗੇ, ਪ੍ਰਮਾਤਮਾ ਦਾ ਸਿਮਰਨ ਨਾ ਛੱਡਿਓ। ਕਹਿਣ ਲੱਗੇ, ਕਿਉਂ ਜੀ? ਕਿਉਂਕਿ ਹਰ ਬਿਸਰਤ ਸਦਾ ਖੁਆਰੀ। ਉਸ ਪਰਮਾਤਮਾ ਨੂੰ ਵਿਸਰ ਕੇ ਹਮੇਸ਼ਾ ਖੁਆਰੀਆਂ ਪੱਲੇ ਪੈਂਦੀਆਂ ਨੇ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ ਕਿ ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋ ਹਾਰੀ। ਭਾਵੇਂ ਨੌ ਖੰਡਾਂ ਦਾ ਰਾਜ, ਸਾਰੀ ਧਰਤੀ ਦਾ ਰਾਜ ਵੀ ਮਿਲ ਜਾਵੇ, ਫਿਰ ਵੀ ਉਹ ਮਨੁੱਖ ਇਸ ਜੀਵਨ ਦੀ ਬਾਜੀ ਨੂੰ ਹਾਰ ਜਾਂਦਾ ਜੇ ਸਿਮਰਨ ਨਹੀਂ। ਸਿਮਰਨ ਬਹੁਤ ਜ਼ਰੂਰੀ ਹੈ। ਵਾਹਿਗੁਰੂ ਨਾਮ ਸਿਮਰਨ ਛੋਟੀ ਜਿਹੀ ਗੱਲ ਨਹੀਂ। ਵਾਹਿਗੁਰੂ ਦਾ ਸਿਮਰਨ ਇੱਕ ਮਨੁੱਖ ਵਾਸਤੇ ਮੂਲ ਮੰਤਰ, ਇੱਕ ਮਨੁੱਖ ਵਾਸਤੇ ਉਹਦੇ ਸਾਹਾਂ ਜਿੰਨਾ ਜ਼ਰੂਰੀ ਗਿਣਿਆ ਗਿਆ। ਜਿਵੇਂ ਸਾਹ ਬੰਦ ਹੋ ਗਏ, ਚੇਤੇ ਰੱਖਣਾ, ਸਰੀਰ ਡੈੱਡ ਹੋ ਜਾਂਦਾ ਹੈ। ਜੇ ਸਿਮਰਨ ਬੰਦ ਹੋ ਗਿਆ ਤੇ ਇਹ ਆਤਮਾ ਡੈੱਡ ਹੋ ਜਾਣੀ ਹੈ। ਕਿਉਂਕਿ ਸਰੀਰ ਨੂੰ ਜਿੰਦਾ ਰਹਿਣ ਵਾਸਤੇ ਲੋੜ ਹੈ ਭੋਜਨ ਦੀ, ਆਤਮਾ ਨੂੰ ਜਿੰਦਾ ਰਹਿਣ ਵਾਸਤੇ ਲੋੜ ਹੈ ਭਜਨ ਦੀ। ਸਰੀਰ ਜਿੰਦਾ ਰਹਿੰਦਾ ਭੋਜਨ ਦੇ ਸਿਰ ਤੇ, ਆਤਮਾ ਨੂੰ ਜਿੰਦਾ ਰੱਖਣ ਵਾਸਤੇ ਭਜਨ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਤੇ ਉਸ ਨੂੰ ਇਹ ਖੁਰਾਕ ਦਿੱਤੀ ਕਦੇ ਨਹੀਂ, ਅਸੀਂ ਤੇ ਆਤਮਾ ਦੀ ਆਵਾਜ਼ ਸੁਣੀ ਕਦੇ ਨਹੀਂ। ਚੇਤੇ ਰੱਖਣਾ, ਇਸ ਸਰੀਰ, ਇਸ ਬੰਗਲੇ ਦੇ ਅੰਦਰ ਵੀ ਇੱਕ ਹੰਸ ਵੱਸਦਾ। ਫਰੀਦ ਸਾਹਿਬ ਜੀ ਨੇ ਕਿਹਾ ਹੈ ਨਾ ਕਿ ਭਾਈ ਇਹ ਸਰੀਰ ਹੈ ਜਿਹੜਾ ਇੱਕ ਬਗਲੇ ਦੀ ਨਿਆਈਂ ਹੈ, ਇਹਦੇ ਵਿੱਚ ਹੰਸ ਵਸਦਾ ਹੈ। ਫਰੀਦਾ ਦਰਿਆਵੇ ਕੰਨੇ ਬਗੁਲਾ ਬੈਠਾ ਕੇਲ ਕਰੇ।
ਕੇਲ ਤੇ ਕਰ ਰਿਹਾ ਬਗੁਲਾ। ਅਗਲਾ ਬਚਨ ਹੈ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ। ਉੱਥੇ ਫਿਰ ਬਾਜ ਹੰਸ ਨੂੰ ਪੈਂਦੇ ਨੇ, ਉਹ ਬੰਗਲੇ ਨੂੰ ਨਹੀਂ ਪੈਂਦੇ। ਇਹ ਸਾਡੇ ਸਰੀਰ ਦੇ ਅੰਦਰ ਇੱਕ ਹੰਸ ਵਸਦਾ ਹੈ, ਭਾਵੇਂ ਉੱਤੋਂ ਅਸੀਂ ਬੰਗਲੇ ਦੀ ਬਿਰਤੀ ਹਾਂ, ਪਰ ਅੰਦਰ ਪ੍ਰਮਾਤਮਾ ਦੀ ਜੋਤ ਹੈ, ਜਿਸ ਬਾਰੇ ਸਤਿਗੁਰਾਂ ਨੇ ਆਖਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਹਰ ਰੰਗ ਮਾਣ। ਕਹਿਣ ਲੱਗੇ, ਉਹ ਮੇਰੇ ਮਨਾ, ਤੂੰ ਰੱਬ ਨੂੰ ਕੀ ਲੱਭਣਾ ਹੈ, ਤੂੰ ਤੇ ਆਪ ਹੀ ਰੱਬ ਦਾ ਰੂਪ ਹੈ, ਬਸ ਸਿੱਧੇ ਚੰਗੇ ਕੰਮ ਕਰਨੇ ਸ਼ੁਰੂ ਕਰ ਦੇ, ਤੂੰ ਆਪ ਹੀ ਰੱਬ ਦਾ ਰੂਪ ਹੈ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਹ ਪਾਵਨ ਬਾਣੀ, ਗੁਰੂ ਦੀ ਪਾਵਨ ਸਿੱਖਿਆ, ਇਹ ਤੇ ਮਾਨਸਾ ਤੋਂ ਦੇਵਤੇ ਬਣਾਉਣ ਲੱਗਿਆ ਟਾਈਮ ਹੀ ਨਹੀਂ ਲਾਉਂਦੀ। ਕਰਤ ਨਾ ਲਾਗੀ ਵਾਰ, ਵਾਰ ਦਾ ਮਤਲਬ ਹੁੰਦਾ ਵੈਸੇ ਦਿਨ। ਕਹਿਣ ਲੱਗੇ ਚੇਤੇ ਰੱਖਣਾ, ਇੱਥੇ ਕੋਈ ਦਿਨ ਥੋੜੀ ਲੱਗਣੇ ਨੇ। ਉਸ ਪ੍ਰਮਾਤਮਾ ਨੇ, ਉਸ ਵਾਹਿਗੁਰੂ ਨੇ ਕਿਰਪਾ ਭਰੀ, ਮਿਹਰ ਭਰੀ ਨਜ਼ਰ ਕਰਨੀ ਹੈ, ਮਨੁੱਖ ਦਾ ਬੇੜਾ ਬੰਨੇ ਹੋ ਜਾਣਾ। ਜਿਹੜਾ ਅਗਲਾ ਅਖੀਰਲਾ ਬਚਨ ਭੋਗ ਦੀਆਂ ਪੰਕਤੀਆਂ ਇਸ ਪਾਵਨ ਸ਼ਬਦ ਦੀਆਂ, ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਕਹਿਣ ਲੱਗੇ, ਹੇ ਗੁਣਾਂ ਦੇ ਖਜ਼ਾਨੇ, ਉਸ ਪ੍ਰਮਾਤਮਾ ਦੇ ਗੁਣ ਉਸ ਮਨੁੱਖ ਨੂੰ ਹੀ ਗਾਉਣ ਨੂੰ ਮਿਲਦੇ ਨੇ ਜਿਸ ਉੱਤੇ ਉਹ ਪ੍ਰਮਾਤਮਾ ਆਪਣੀ ਕਿਰਪਾ ਕਰ ਦੇਵੇ। ਉਹਦੀ ਕਿਰਪਾ ਤੋਂ ਬਿਨਾਂ ਵੀ ਗੱਲ ਨਹੀਂ ਬਣਦੀ। ਮਨੁੱਖ ਧੱਕੇ ਨਾਲ ਆਖੇ ਨਾ ਵੀ ਮੈਂ ਉੱਠ ਕੇ ਲਓ ਜੀ ਨਾਮ ਹੁਣ ਜਪ ਕੇ ਵਿਖਾਉਣਾ ਹੈ, ਇੰਨਾ ਮੈਂ ਨਾਮ ਇੰਨੀ ਜ਼ੋਰ ਜ਼ੋਰ ਦੀ ਜਪਣਾ ਤੇ ਰੱਬ ਨੂੰ ਅੱਗੇ ਪ੍ਰਗਟ ਕਰ ਲੈਣਾ, ਨਹੀਂ ਹੋਣਾ। ਉਸ ਪਰਮਾਤਮਾ ਨੂੰ, ਉਸ ਵਾਹਿਗੁਰੂ ਨੂੰ ਪਾਉਣ ਦਾ ਕੇਵਲ ਤੇ ਕੇਵਲ ਇੱਕੋ ਤਰੀਕਾ ਹੈ, ਸਾਹਿਬ ਸੇਤੀ ਹੁਕਮ ਨਾ ਚੱਲੈ ਕਹੀ ਬਣੇ ਅਰਦਾਸ। ਉਸ ਪਰਮਾਤਮਾ ਦੇ ਰੱਬ ਦੇ ਅੱਗੇ ਕਦੇ ਵੀ ਸਾਡਾ ਹੁਕਮ ਨਹੀਂ ਚੱਲ ਸਕਦਾ। ਚੱਲ ਸਕਦੀ ਹੈ ਤੇ ਕੇਵਲ ਤੇ ਕੇਵਲ ਅਰਦਾਸ ਬੇਨਤੀ, ਕੇਵਲ ਤੇ ਕੇਵਲ ਜੋਦੜੀ। ਗੁਣ ਨਿਧਾਨ ਗੁਣ ਤਿਨ ਹੀ ਗਾਏ। ਹੇ ਗੁਣਾਂ ਦੇ ਖਜ਼ਾਨੇ ਵਾਹਿਗੁਰੂ ਜੀ, ਉਸ ਮਨੁੱਖ ਨੇ ਹੀ ਤੇਰੇ ਗੁਣ ਗਾਉਣਾ ਕੀਤੇ ਨੇ, ਜਾ ਕੋ ਕਿਰਪਾ ਧਾਰੀ, ਜਿਸ ਦੇ ਉੱਤੇ ਤੂੰ ਆਪਣੀ ਕਿਰਪਾ ਕਰ ਦਿੱਤੀ। ਅਗਲਾ ਬਚਨ ਕਹਿਣ ਲੱਗੇ, ਸੋ ਸੁਖੀਆ ਧੰਨ ਉਸ ਜਨਮਾ ਨਾਨਕ ਤਿਸ ਬਲਿਹਾਰੀ। ਉਹ ਮਨੁੱਖ ਸਦਾ ਸੁਖੀ ਜੀਵਨ ਬਤੀਤ ਕਰਦਾ ਹੈ, ਉਸ ਮਨੁੱਖ ਦੀ ਜ਼ਿੰਦਗੀ ਮੁਬਾਰਕ ਹੈ। ਅਜਿਹੇ ਮਨੁੱਖਾਂ ਤੋਂ ਮੈਂ ਸਦਕੇ ਜਾਂਦਾ ਹਾਂ ਜਿਹੜੇ ਮਨੁੱਖ ਉਸ ਪਰਮਾਤਮਾ ਦੇ ਸਿਮਰਨ ਵਿੱਚ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ। ਆਪਾਂ ਇੱਕ ਪੰਕਤੀ ਹਮੇਸ਼ਾ ਕੀਰਤਨ ਸੋਹਲੇ ਦੇ ਅਖੀਰ ਵਾਲੀ ਪੜ੍ਹਦੇ ਹਾਂ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਕਹਿਣ ਲੱਗੇ, ਹੇ ਵਾਹਿਗੁਰੂ, ਹੇ ਅੰਤਰਜਾਮੀ ਵਾਹਿਗੁਰੂ ਜੀ, ਹੇ ਪੁਰਖ ਵਿਧਾਤੇ, ਵਿਧਾਤੇ ਦਾ ਮਤਲਬ ਹੈ ਸਿਰਜਣਹਾਰ, ਹੇ ਸਿਰਜਣਹਾਰ ਮਾਲਕ ਜੀ, ਸ਼ਰਧਾ ਮਨ ਕੀ ਪੂਰੇ, ਮੇਰੇ ਮਨ ਦੀ ਇੱਕ ਸ਼ਰਧਾ, ਇੱਕ ਇੱਛਾ ਨੂੰ ਪੂਰੀ ਕਰ ਦੇ। ਉਹ ਕਿਹੜੀ ਮਨੋਕਾਮਨਾ ਸੀ? ਕੋਈ ਦੁਨਿਆਵੀ ਧਨ ਪਦਾਰਥ ਨਹੀਂ।
ਤੇਰੀ ਅਲੈ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਕੀ ਖੈਰ ਮੰਗਣੀ ਹੈ? ਬੰਦਗੀ ਦੀ ਖੈਰ। ਸਤਿਗੁਰ ਪਾਤਸ਼ਾਹ ਜੀਆਂ ਨੇ ਫਰਮਾਨ ਕੀਤਾ, ਸੋ ਸੁਖੀਆ ਧੰਨ ਉਸ ਜਨਮਾ। ਆਪਾਂ ਇੱਕ ਪੰਕਤੀ ਪੜ੍ਹਦੇ ਹਾਂ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਤੇ ਅੱਗੇ ਭਲਾ ਕੀ ਕਹਿੰਦੇ ਆ? ਨਾਨਕ ਦਾਸ ਇਹ ਸੁਖ ਮੰਗੈ, ਮੈਂ ਤੇਰੇ ਚਰਨਾਂ ਦਾ ਸੇਵਕ ਇੱਕ ਅਰਦਾਸ ਕਰਦਾ, ਤੇਰੇ ਕੋਲੋਂ ਸੁੱਖ ਦੀ ਮੰਗ ਕਰਦਾ। ਕਾਹਦੀ ਮੰਗ ਕੀਤੀ ਜੀ? ਮੋਕੋ ਕਰ ਸੰਤਨ ਕੀ ਧੂਰੇ, ਮੇਰੇ ਤੇ ਕਿਰਪਾ ਕਰ, ਮੈਨੂੰ ਤੇਰੇ ਨਾਮ ਜਪਣ ਵਾਲਿਆਂ ਦੇ ਚਰਨਾਂ ਦੀ ਧੂੜ ਬਣਾ ਦੇ। ਇੰਨਾ ਨਿਮਾਣਾਪਨ, ਇੱਥੋਂ ਤੱਕ ਸਤਿਗੁਰਾਂ ਨੇ ਪੰਕਤੀਆਂ ਕਹਿ ਦਿੱਤੀਆਂ ਬਾਣੀ ਦੇ ਵਿੱਚ ਕਿ ਭਾਈ ਮੇਰੇ ਕੋਲ ਆਉਣਾ ਹੈ ਨਾ, ਜਮਾਂ ਮਿੱਟੀ ਹੋ ਕੇ ਆਈਂ, ਜੇ ਕੁਝ ਲਾਉਣਾ ਹੈ ਤੇ ਜੇ ਕੁਝ ਮੇਰੇ ਤੋਂ ਪ੍ਰਾਪਤ ਕਰਨਾ ਹੈ ਤੇ। ਉੱਥੇ ਸਤਿਗੁਰਾਂ ਨੇ ਬਚਨ ਕੀਤਾ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਕਹਿਣ ਲੱਗੇ ਮੌਤ ਨੂੰ ਕਬੂਲ ਕਰ, ਜੀਵਨ ਇਹ ਝੂਠ ਹੈ, ਮਰਨਾ ਅਟਲ ਸੱਚਾਈ ਹੈ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਅਗਲਾ ਬਚਨ ਹੈ ਹੋ ਸਭਨ ਕੀ ਰੇਣੁਕਾ। ਕਹਿਣ ਲੱਗੇ ਰੇਣੁਕਾ ਦਾ ਮਤਲਬ ਹੈ ਪੈਰਾਂ ਦੀ ਧੂੜ। ਕਹਿਣ ਲੱਗੇ ਆ ਜਿਹੜੀ ਸੰਗਤ ਹੈ ਨਾ, ਆਪਣੇ ਆਪ ਨੂੰ ਇਹਨਾਂ ਦੇ ਪੈਰਾਂ ਦੀ ਧੂੜ ਦੇ ਬਰਾਬਰ ਬਣਾ ਲੈ। ਇਹ ਬਰਾਬਰ ਕਰਨ ਦਾ ਮਤਲਬ ਇਹ ਨਹੀਂ ਕਿ ਉੱਥੇ ਜਾ ਕੇ ਕੋਈ ਲਿਟਣ ਲੱਗ ਜਾਣਾ ਰੇਤੇ ਦੇ ਵਿੱਚ। ਆਪਣੇ ਅੰਦਰੋਂ ਹੰਕਾਰ ਦੀ ਬਿਰਤੀ ਨੂੰ ਖਤਮ ਕਰਨਾ, ਆਪਣੇ ਆਪ ਨੂੰ ਮਿੱਟੀ ਵਰਗਾ ਬਣਾ ਲੈਣਾ ਕਿ ਜਿਸ ਤਰ੍ਹਾਂ ਮਿੱਟੀ ਦੀ ਢੇਰੀ ਆ ਪਈ ਹੈ ਉਹੀ ਗੱਲ ਮੇਰੀ ਹੈ, ਇਸ ਤੋਂ ਇਲਾਵਾ ਕੁਝ ਨਹੀਂ। ਹਉਮੈ ਮੈਂ ਹੰਕਾਰ ਨੂੰ ਛੱਡ ਦੇਣਾ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਮੇਰੇ ਕੋਲ ਉਦੋਂ ਆਵੀਂ ਜਦੋਂ ਆਪਣੇ ਅੰਦਰੋਂ ਤੂੰ ਮਿੱਟੀ ਧੂੜ ਵਰਗਾ ਬਣ ਜਾਵੇਂਗਾ। ਇੱਥੇ ਸਤਿਗੁਰਾਂ ਨੇ ਆਖਿਆ ਸੋ ਸੁਖੀਆ, ਉਹ ਮਨੁੱਖ ਹੀ ਸੁਖੀ ਹੈ। ਧੰਨ ਉਸ ਜਨਮਾ, ਉਸ ਮਨੁੱਖ ਦਾ ਜਨਮ ਹੀ ਧੰਨ ਹੈ। ਨਾਨਕ ਤਿਸ ਬਲਿਹਾਰੀ, ਮੈਂ ਉਸ ਤੋਂ ਬਲਿਹਾਰੇ ਜਾਂਦਾ ਹਾਂ। ਕਿਹਦੇ ਤੋਂ? ਜਿਹੜਾ ਮਨੁੱਖ ਨਾਮ ਸਿਮਰਨ ਭਜਨ ਬੰਦਗੀ ਵਿੱਚ ਜੁੜ ਕੇ ਆਪਣੇ ਜੀਵਨ ਨੂੰ ਬਤੀਤ ਕਰਦਾ। ਸਤਿਗੁਰੂ ਪਾਤਸ਼ਾਹ ਪੰਚਮ ਪਾਤਸ਼ਾਹ।